ਇਹ ਬਚਪਨ ਦੀ ਯਾਦ ਹੈ ਲਾਲਾ ਜੀ।
ਦੁੱਕੀਆਂ ਤਿੱਕੀਆਂ ਅੱਗੇ ਮਾਤਾ ਦਾ
ਮਾਤਾ ਦਾ ਮਾਲ।
ਇੱਕੀ ਦੁੱਕੀ ਤਿੱਕੀ, ਇੱਕ ਪੈਸਾ ਇਹ।
ਪੈਸਾ, ਦੁੱਕੀ, ਤਿੱਕੀ।
ਵਾਹ ਜੀ ਵਾਹ।
ਤਾਂਬੇ ਦਾ ਵੀ ਹੁੰਦਾ ਸੀ ਨਿੱਕਾ ਜਿਹਾ ਪੈਸਾ।
ਇੱਕ ਪੈਸਾ ਬੋਲਦੇ ਸੀ ਇਹਨੂੰ, ਇੱਕ ਪੈਸਾ, ਦੋ ਪੈਸੇ, ਤਿੱਕੀ। ਇੱਕ ਪੈਸੇ ਕੀ ਆਉਂਦਾ ਸੀ?
ਮੇਰੀ ਫੀਸ ਹੁੰਦੀ ਸੀ ਆ ਤਿੱਕੀ।
ਤਿੱਕੀ ਫੀਸ ਸਕੂਲ ਦੀ। ਕਿਆ ਬਾਤ ਹੈ। ਲੈ ਵੀ ਦੋਸਤੋ, ਕਰੋ ਟੈਗ ਵੀ ਜਿਹਨੇ ਜਿਹਨੇ ਆਹ ਟਾਈਮ ਦੇਖਿਆ। ਇਹ ਕਿਹੜੇ ਸੰਨ ਤੇ ਖਤਮ ਹੋ ਗਿਆ ਸੀ?
ਕਿੱਥੇ ਹੈ ਮੇਰੇ ਕੋਲ ਆ ਰਾਤ
20 ਤੋਂ 25 ਸਾਲ ਪਹਿਲਾਂ ਦੀ ਯਾਦਾਂ ਸੀ ਦੋਸਤੋ ਦੀ। ਅੱਜ ਵੀ ਕੋਈ ਪ੍ਰੇਮੀ ਵਿਚਾਰਾ ਸਾਂਭੀ ਬੈਠਾ। ਅੱਜ ਇਹਦਾ ਮੁੱਲ ਬਹੁਤ ਹੋਊਗਾ ਇਸ ਚੀਜ਼ ਦਾ। ਕਿਸੇ ਨੂੰ, ਆਹ ਨਵੀਂ ਜਨਰੇਸ਼ਨ ਨੂੰ ਤਾਂ ਪਤਾ ਨਹੀਂ ਇਸ ਬਾਰੇ।
ਕਿਸੇ ਨੂੰ ਪਤਾ।
ਕਿਆ ਬਾਤ ਹੈ ਯਾਰ।
ਇੱਥੇ ਆ ਜੀ, ਆ ਇਹਨੂੰ ਪੁੱਛ ਲੈਣਾ ਵੀ ਕਿੱਡਾ ਵੱਡਾ।
ਕਮੈਂਟ ਕਰਕੇ ਦੱਸਿਓ ਦੋਸਤੋ ਵੀ ਕਿਸ ਕਿਸ ਨੇ ਇਹ ਇੱਕੀਆਂ ਦੁੱਕੀਆਂ ਤਿੱਕੀਆਂ ਦੇਖੀਆਂ ਬਾਈ। ਨਵੀਂ ਜਨਰੇਸ਼ਨ ਨੂੰ ਸ਼ਾਇਦ ਨਾ ਪਤਾ ਹੋਵੇ ਕੀ ਚੀਜ਼ ਹੈ, ਪਰ ਕਿਸੇ ਟਾਈਮ ਇਹਦੇ ਬਹੁਤ ਮੁੱਲ ਹੁੰਦਾ ਸੀ, ਇਸ ਚੀਜ਼ ਦੀ ਵੈਲਿਊ ਬਹੁਤ ਸੀ।
ਫੀਸ ਹੁੰਦੀ ਸੀ ਮਹੀਨੇ ਦੀ।
ਮਹੀਨੇ ਦੀ ਕਹਿੰਦੇ ਫੀਸ ਭਰੀ ਜਾਂਦੀ ਸੀ ਤਿੱਕੀ ਨਾਲ। ਕਿਆ ਬਾਤ ਹੈ ਯਾਰ। ਕਮੈਂਟ ਜ਼ਰੂਰ ਕਰਿਓ ਜੇ ਕਿਸੇ ਨੇ ਇਹ ਵਰਤਿਆ ਉਹਦੇ ਬਚਪਨ 'ਚ।
ਆਹ ਲੈ ਕੇ ਮੇਲਾ ਦੇਖ ਆਉਂਦੇ ਸੀ।
ਇਹਦੇ ਨਾਲ ਕੀ ਕੁਛ ਆਉਂਦਾ ਸੀ ਇਹਦੇ ਨਾਲ?
ਦੁੱਕੀ ਨਾਲ।
ਦੁੱਕੀ ਨਾਲ।
ਛੋਲੇ ਖਾਈ ਜਾਂਦੇ, ਹੋਰ ਖਾਈ ਜਾਂਦੇ, ਕੁਝ ਖਾਈ ਜਾਂਦੇ।
ਕਿਆ ਬਾਤ ਹੈ।
ਘਰੇ ਲੈ ਆਏ।
ਕਿਆ ਬਾਤ ਹੈ ਬਾਈ। ਇਹ ਵੀ ਦਿਨ ਸੀ ਵੀ ਕਿਸੇ ਟਾਈਮ ਇਹਨਾਂ ਪੈਸੇ ਦੀ ਵੈਲਿਊ ਸੀ। ਅੱਜ ਇਹਨਾਂ ਦਾ ਕੋਈ ਮੁੱਲ ਨਹੀਂ ਰਿਹਾ ਚਾਹੇ, ਪਰ ਸਾਂਭਣ ਵਾਲੇ ਨੇ ਸਾਂਭ ਕੇ ਰੱਖੀ ਆ ਵੀ। ਅਨਮੋਲ ਹੈ ਜ਼ਿੰਦਗੀ ਦੇ ਹੈ ਤੋਹਫੇ।
ਦੁੱਕੀਆਂ ਟਿੱਕੀਆਂ ਇੱਕੇ।
ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਦੋਸਤੋ, ਜਿਹਨੇ ਇਹ ਬਚਪਨ ਦੀ ਯਾਦ ਨਾਲ ਇਹਨਾਂ ਨੇ ਪੈਸਿਆਂ ਨਾਲ ਟਾਈਮ ਪਾਸ ਕੀਤਾ। ਧੰਨਵਾਦ ਦੋਸਤੋ।
ਕਹਿੰਦਾ ਮੈਨੂੰ।